ਨਾ ਵੇਖ ਲਈ ਹੁਣ ਆਪਣੀ ਭਾਬੀ ਦੀ ਕਰਤੂਤ, ਕਿੱਦਾਂ ਮੁੱਕਰ ਹੀ ਗਈ ਵੀ ਮੈਂ ਪੈਸੇ ਨਹੀਂ ਦੇਣੇ। ਐਡੇ ਲੋਕ ਅਹਿਸਾਨ ਫਰਾਮੋਸ਼ ਵਾ ਨਾ, ਮੈਂ ਦੁਨੀਆ ਦੇ ਨਹੀਂ ਵੇਖੇ। ਉਹ ਤੁਸੀਂ ਮੈਨੂੰ ਐ ਨੂੰ ਲਾਏ, ਨਹੀਂ ਤੇ ਮੈਂ ਦੋ ਹੱਥ ਕਰਕੇ ਆਉਣੇ ਸੀ ਇਹਦੇ ਨਾਲ ਚੰਗੀ ਤਰ੍ਹਾਂ। ਉਹ ਮੈਨੂੰ ਤਾਂ ਗੁੱਸਾ ਹੀ ਬੜਾ ਵਾ, ਕਿੱਦਾਂ ਤਮਾਸ਼ਾ ਲਾ ਕੇ ਰੱਖਿਆ ਵਾ। ਹੋਇਆ ਨਾ ਹੋਇਆ ਸਹੀ, ਪੈਸੇ ਬੰਦਾ ਦੇ ਦਿੰਦਾ। ਇਹਨੂੰ ਵੀ ਪਤਾ ਵਾ ਵੀ ਘਰ 'ਚ ਵਿਆਹ ਰੱਖਿਆ ਵਾ, ਇਹਨੇ ਤੇ ਕਿਤੇ ਗੰਦ ਪਾਤਾ ਵਾ ਤੇ।
ਬਲਜੀਤ, ਤੈਨੂੰ ਇਹਦਾ ਬੋਲਣਾ ਨਹੀਂ ਚਾਹੀਦਾ। ਮੈਂ ਤੈਨੂੰ ਖੜਿਆ ਕਿ ਗੱਲ ਕਰਕੇ ਆਵਾਂਗੇ, ਤੂੰ ਤੇ ਜਾਂਦਿਆਂ ਲੜਨ ਡੈ ਪਈ ਆ। ਭਾਬੀ ਨੇ ਗੁੱਸੇ 'ਚ ਹੀ ਆਣ ਕੇ ਕਿਹਾ ਮੈਂ ਪੈਸੇ ਨਹੀਂ ਦੇਣੇ।
ਆਹੋ ਕੇ ਹੁਣ ਮੇਰਾ ਕਸੂਰ ਕੱਢ ਦੋ ਵੀ ਭਾਬੀ ਨੇ ਗੁੱਸੇ 'ਚ ਕਿਹਾ ਵੀ ਪੈਸੇ ਨਹੀਂ ਦੇਣੇ। ਕਸੂਰ ਤਾਂ ਪਹਿਲਾਂ ਹੀ ਉਹਨਾਂ ਦਾ ਸੀ, ਪਹਿਲਾਂ ਹੀ ਉਹ ਮੁੱਕਰੀ ਫਿਰਦੀ। ਅੱਗੇ ਕਿਹੜੇ ਪੈਸੇ ਨਹੀਂ ਸੀ ਲੈਣਗੇ, ਹੁਣ ਤੇ ਦੁਬਾਰਾ ਤਾਂ ਗਏ ਸੀ ਵੀ ਸਾਡਾ ਕਿਸੇ ਪਾਸੇ ਹੱਥ ਨਹੀਂ ਪੈਂਦਾ ਤੇ ਮੈਂ ਕਿਹਾ ਚੱਲ ਲੈ ਆਉਨੇ ਆ। ਹੁਣ ਤੇ ਉਹਦੀ ਮੁੰਡਾ ਚੰਗੀ ਕਮਾਈ ਕਰਨ ਡਿਆ। ਵੇਖਿਆ ਅਗਲੀ ਨੇ ਮੇਰੇ 'ਚ ਕਸੂਰ ਕੱਢਤਾ ਵੀ ਤੂੰ ਬੋਲੀ ਆ ਤੇ ਹੁਣ ਜਾ ਲੱਲੀ ਆ ਇਹ। ਵੇਖ ਲਿਆ ਉਹਦੀ ਕਰਤੂਤ।
ਉਹ ਤੇ ਮੈਂ ਕਹਿੰਦਾ, ਮੈਂ ਚੁੱਪ ਕਰਕੇ ਡਿਆ ਨਾ ਗੱਲ ਕਰਨ, ਤੂੰ ਤਾਂ ਬਸ ਗੱਲ ਦੀ ਗਲੈਣ ਬਣਾ ਕੇ ਸੁੱਟਤੀ, ਉਸੇ ਡੈ ਪਈ ਲੜਨ।
ਮੈਂ ਤਾਂ ਉੱਥੇ ਚੰਗੀ ਤਰ੍ਹਾਂ ਤਮਾਸ਼ਾ ਲਾ ਕੇ ਆਉਣਾ ਸੀ। ਤੁਸੀਂ ਤਾਂ ਗਲਤੀ ਕਰ ਗਏ ਆ, ਤੁਸੀਂ ਤੇ ਮਈ ਮਈ ਕਰਕੇ ਭਾਬੀ ਭਾਬੀ ਕਰ ਕਰਕੇ ਨਾ ਤੇ ਆਹ ਦਿਨ ਲਿਆਂਦੇ ਆ।
ਤੁਸੀਂ ਨਾ, ਮੈਂ ਹਿਸਾਬ ਲਾਇਆ, ਬੰਦੇ ਦੀ ਕੋਈ ਵਟਤ ਨਹੀਂ ਰਹਿਣ ਦਿੰਦੀਆਂ ਜਨਾਨੀਆਂ, ਕਿ ਕੋਈ ਗੱਲ ਬੰਦਾ ਹੌਸਲੇ ਨਾਲ ਕਰਦਾ, ਤਰੀਕੇ ਨਾਲ ਕਰਦਾ। ਜੇ ਪੈਸੇ ਲੈਣੇ ਹੋਣ ਨਾ, ਉਦੋਂ ਬੰਦੇ ਨੂੰ 100 ਵਾਰੀ ਸੋਚਣਾ ਪੈਂਦਾ ਕੀ ਗੱਲ ਕਰਨੀ, ਕੀ ਨਹੀਂ ਕਰਨੀ।
ਪਹਿਲਾਂ ਮੈਨੂੰ ਇਹ ਦੱਸੋ, ਅੱਗੇ ਕਦੀ ਤਰੀਕੇ ਨਾਲ ਗੱਲਾਂ ਨਹੀਂ ਕੀਤੀਆਂ? ਉਹਨੇ ਤੇ ਅੱਖਾਂ ਮੱਥੇ ਤੇ ਕਰ ਲੀਆਂ ਵਾ ਜਿੱਦਾਂ ਦੇ ਪੈਸੇ ਲੈ ਕੇ ਗਈ, ਜਿੱਦਾਂ ਦਾ ਮੁੰਡਾ ਗਿਆ ਵਾ, ਕਿੰਨਾ ਕੁ ਸਾਡੇ ਘਰ ਆਉਂਦੀ। ਅੱਗੇ ਮਈ ਮਈ ਕਰਕੇ ਪੈਸੇ ਲੈ ਗਈ ਸੀ ਮੁੱਚ ਮੁੱਚ ਕਰਕੇ ਵੀ ਕੋਈ ਨਹੀਂ ਮੈਂ ਤੁਹਾਡੀ ਆ, ਤੇ ਹੁਣ ਠੇਂਗਾ ਵਿਖਾਇਆ ਕਿ ਨਹੀਂ ਤੁਹਾਨੂੰ? ਤੁਹਾਡੇ ਨਾਲ ਹੋਣੀ ਵੀ ਇਦਾਂ ਹੀ ਚਾਹੀਦੀ ਸੀ।
ਕੀ ਕਰਾਂ ਮੈਂ, ਮੈਨੂੰ ਤੇ ਆਪ ਕੁਛ ਸਮਝ ਨਹੀਂ ਆਉਂਦੀ। ਭਾਬੀ ਨੇ ਵੀ ਹੱਦ ਹੀ ਕਰਤੀ ਆ, ਉਹਨੇ ਭਾਬੀ ਸਾਫ਼ ਹੀ ਮੁੱਕਰ ਗਈ ਆ। ਹੁਣ ਦੱਸ ਮੈਂ ਪੈਸੇ ਕਿੱਥੋਂ ਲਿਆਉਂਗਾ ਕੁੜੀ ਦੇ ਵਿਆਹ ਵਾਸਤੇ? ਉਹ ਸਮਝ ਨਹੀਂ ਆਉਂਦੀ। ਇੱਕ ਤੇ ਜੀ ਕਰਦਾ ਮਰ ਹੀ ਜਾਵਾਂ ਕੋ ਖਾ ਕੇ, ਸਾਰੇ ਸਿਆਪੇ ਮੇਰੇ ਹੀ ਪਾਏ ਆ। ਕਿੱਦਾਂ ਵੇਖ ਲਾਂ ਮੈਂ ਆਪਣੀ ਕੁੜੀ ਦਾ ਰਿਸ਼ਤਾ ਟੁੱਟਦਾ।
ਉੱਠਣਾ ਨਹੀਂ ਆ? ਹੋ ਹਾਏ, ਤੁਹਾਨੂੰ ਤਾਂ ਬੁਖਾਰ ਹੀ ਬੜਾ ਤੇਜ਼ ਚੜਿਆ ਵਾ ਤੇ ਏਦਾਂ ਟੈਨਸ਼ਨ ਲੈ ਕੇ ਕਿੱਦਾਂ ਸਰਨਾ ਵਾ? ਮੈਂ ਕਹਿੰਨੀ ਆ ਹਜੇ ਵੀ ਗੱਲ ਕਰ ਲਈਏ ਰਾਜਵਿੰਦਰ ਦੇ ਸਹੁਰਿਆਂ ਨਾਲ, ਤੇ ਜੇ ਨਹੀਂ ਰਾਜਵਿੰਦਰ ਦੇ ਸਹੁਰਿਆਂ ਨਾਲ ਗੱਲ ਕਰਨੀ ਨਾ, ਤੇ ਰਾਜਵਿੰਦਰ ਦੀ ਭੂਆ ਨਾਲ ਗੱਲ ਕਰ ਲੈਨੇ ਆ, ਆਪੇ ਕੋਈ ਨਾ ਕੋਈ ਹੱਲ ਕੱਢੂਗੀ ਨਾ। ਕਿਉਂ ਆਪਣੇ ਦਿਲ ਤੇ ਇੰਨੀ ਗੱਲ ਲਾ ਕੇ ਬੈਠੇ ਆ? ਸਾਡਾ ਕੀ ਬਣਨਾ? ਆਪ ਦੀ ਟੈਨਸ਼ਨ ਲੈ ਲੈ ਕੇ ਤੇ ਲੰਮੇ ਪੈ ਜਾਂਦੇ, ਤੇ ਮੈਂ ਕੀ ਕਰਿਆ ਕਰਾਂ, ਡਾਵਾਂ ਡੋਲ ਤੁਰੀ ਫਿਰਦੀ ਆ ਮੈਂ ਕੱਲੀ।
ਬਲਜੀਤ, ਕੀ ਗੱਲ ਕਰਾਂਗੇ ਉਹਨਾਂ ਨਾਲ? ਭੈਣ ਨਾਲ ਕਿਹੜੀ ਅੱਗੇ ਗੱਲ ਨਹੀਂ ਕੀਤੀ।
ਲਿਆਓ, ਤੁਸੀਂ ਨਹੀਂ ਨਾ ਗੱਲ ਕਰਨੀ ਤੇ ਫੋਨ ਮੈਨੂੰ ਫੜਾਓ, ਮੈਂ ਆਪੇ ਗੱਲ ਕਰ ਲੈਣੀ ਆ। ਦਬਕਾ ਲੈ ਕੇ ਪਾਉਂਗੀ ਕਿ ਅੱਗੇ ਪਿਆਰ ਨਾਲ ਬਥੇਰਾ ਸਮਝਾ ਲਿਆ ਵਾ, ਨਹੀਂ ਸਮਝ ਲੱਗਦੀ ਸਾਰਿਆਂ ਨੂੰ।
ਆ ਲੈ, ਤੂੰ ਵੀ ਕਰਕੇ ਵੇਖ ਲੈ ਗੱਲ।
ਸ਼ਾਇਦ ਤੇਰੇ ਆਖੇ ਹੀ ਮੰਨ ਜੀ।
ਹੈਲੋ, ਸਤਿ ਸ਼੍ਰੀ ਅਕਾਲ ਭੈਣ ਜੀ, ਹੋਰ ਦੱਸੋ ਠੀਕ ਠਾਕ ਆ?
ਬਲਜੀਤ, ਮੈਂ ਤੇ ਠੀਕ ਵਾਂ, ਤੂੰ ਦੱਸ ਅੱਜ ਕਿੱਦਾਂ ਯਾਦ ਕਰ ਲਿਆ, ਸਵੇਰੇ ਸਵੇਰੇ ਫੋਨ ਲਾਤਾ? ਕੀ ਗੱਲ ਦਾਸ ਦਾਸ ਜੀ ਆ ਤੂੰ ਬੜੀ, ਆਵਾਜ਼ ਜੀ ਤੇਰੀ ਕਿੱਦਾਂ ਦੀ ਲੱਗਣ ਡਈ ਮੈਨੂੰ।
ਨਹੀਂ ਨਹੀਂ ਭੈਣ ਜੀ, ਆਪਾਂ ਵੀ ਠੀਕ ਠਾਕ ਆ। ਮੈਂ ਤੇ ਉਤਨਾ ਹੀ ਫੋਨ ਲਾਇਆ ਸੀ, ਮੈਂ ਤੁਹਾਡੇ ਨਾਲ ਗੱਲ ਕਰਨੀ ਸੀ।
ਭੈਣ ਵੇਖ, ਮੈਨੂੰ ਨਾ ਭਾਬੀ ਤੋਂ ਇਹ ਉਮੀਦ ਨਹੀਂ ਸੀ, ਪਰ ਸਾਰੀਆਂ ਉਮੀਦਾਂ ਨਾ ਤੇਰੇ ਸਿਰ ਤੇ ਹੀ ਆ। ਹੁਣ ਤੂੰ ਸਾਡੀ ਉਮੀਦ ਨਾ ਤੋੜੀ। ਤੂੰ ਏਦਾਂ ਕਰ, ਜਿਹੜਾ ਅਮਨ ਦੇ ਵਿਆਹ ਤੇ ਤੁਸੀਂ 5 ਲੱਖ ਰੁਪਏ ਦਿੱਤਾ ਹੈ ਨਾ, ਉਹ ਸਾਨੂੰ ਤੂੰ ਮੋੜ ਦੇ ਤੇ ਮੈਂ ਤੈਨੂੰ ਛੇਤੀ ਮੋੜ ਦੂੰਗਾ। ਨਾਲੇ ਤੇ ਇੱਕ ਤੇ ਰਾਜਵਿੰਦਰ ਨੂੰ ਦਾਜ ਦਿੱਤਾ ਜਾਊਗਾ ਤੇ ਸਾਰੇ ਮਸਲੇ ਹੱਲ ਹੋ ਜਾਣੇ ਆ। ਤੇ ਜੇ ਹੋ ਸਕਦਾ ਨਾ ਤੇ ਰਾਜਵਿੰਦਰ ਸੱਸ ਸਹੁਰੇ ਨਾਲ ਤੂੰ ਗੱਲ ਕਰਕੇ ਵੇਖ ਲੈ। ਬਾਕੀ ਜਿਹੜੇ ਤੂੰ ਪੈਸੇ ਸਾਨੂੰ ਦੇਣੇ ਆ ਨਾ, ਇਹ ਪੈਸੇ ਤੇਰੇ ਮੈਂ ਜਿੰਨੀ ਛੇਤੀ ਹੋਈ ਓਨੀ ਛੇਤੀ ਮੋੜ ਦੂੰਗਾ।
ਰਘਬੀਰ, ਤੇਰਾ ਦਿਮਾਗ ਤੇ ਨਹੀਂ ਖਰਾਬ ਹੋ ਗਿਆ? ਮੈਂ ਕਿੱਥੋਂ ਦਵਾਂ ਪੈਸੇ? ਇੰਨੇ ਪੈਸੇ ਮੇਰੇ ਕੋਲ ਨਹੀਂ ਹੈਗੇ ਪੈਸੇ। ਮੈਂ ਤੇ ਅਮਨ ਦਾ ਵਿਆਹ ਹੁਣ ਕੀਤਾ ਵਾ ਤੇ ਆਹ ਕਰਜ਼ੇ ਦੀ ਪੰਡ ਅਜੇ ਮੇਰੇ ਸਿਰ ਤੇ ਆ, ਵਿਆਜੀ ਕੋਹ ਮੈਂ ਚੁੱਕੇ ਆ। ਨਾਲੇ ਮੇਰੇ ਕੋਲ ਹੈ ਨਹੀਂ ਉਹ ਪੈਸੇ ਭਰਾਵਾ, ਮੈਂ ਕਿਹੜੀਆਂ ਬੈਂਕਾਂ ਦੇ ਵਿੱਚ ਪੈਸੇ ਰੱਖੇ ਆ? ਤੇਰੇ ਕੋਲ ਬਥੇਰੇ ਪੈਸੇ ਹੈਗੇ ਆ, ਆਪਣੇ ਕੋ ਕਰ। ਹੁਣ ਮੁੱਕਰ ਨਾ ਉਹਨਾਂ ਗੱਲਾਂ ਤੋਂ। ਨਾਲੇ ਹੁਣ ਤੈਨੂੰ ਗੱਡੀ ਦੇਣੀ ਪੈਣੀ ਆ, ਭਾਵੇਂ ਜੋ ਮਰਜ਼ੀ ਕਰ ਲਾ। ਮੇਰੇ ਕੋਲ ਪੈਸੇ ਭਾਲਣ ਡਿਆ ਜਿਹੜੇ ਤੂੰ।
ਲਿਆਓ ਮੈਨੂੰ ਫੜਾਓ। ਨਹੀਂ ਨਹੀਂ ਭੈਣ ਜੀ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਉਹ ਤੁਹਾਨੂੰ ਵੀ ਪਤਾ ਵਾ ਇਹ ਵਾਰ ਸਾਡੀ ਫਸਲ ਬੜੀ ਵਧੀਆ ਸੀ। ਉਹ ਜਦੋਂ ਵੱਢਣ ਦਾ ਟਾਈਮ ਆਇਆ ਨਾ, ਲਗਾਤਾਰ ਮੀਂਹ ਪੈਂਦੇ ਰਹੇ ਤੇ ਫਸਲ ਸਾਰੀ ਖਰਾਬ ਹੋ ਗਈ। ਤੁਹਾਨੂੰ ਪਤਾ ਵਾ ਸਾਡੇ ਪੱਲੇ ਕੱਖ ਨਹੀਂ ਹੈਗਾ ਹੁਣ। ਅਸੀਂ ਤਾਂ ਤੁਹਾਡੇ ਕੋਲ ਪੈਸੇ ਮੰਗਣ ਡੇ, ਉਸ ਤਰ੍ਹਾਂ ਤੇ ਸਾਨੂੰ ਕੋਈ ਲੋੜ ਨਹੀਂ ਪੈਸੇ ਮੰਗਣ ਦੀ। ਤੁਸੀਂ ਸਾਡੀ ਮਜਬੂਰੀ ਸਮਝੋ।
ਬਲਜੀਤ, ਮੇਰੀ ਗੱਲ ਸੁਣ ਲੈ ਸਾਫ਼-ਸਾਫ਼, ਸਾਰਿਆਂ ਨੂੰ ਆਪੋ ਆਪਣੇ ਘਰਾਂ ਦੀਆਂ ਮਜਬੂਰੀਆਂ ਹੁੰਦੀਆਂ ਵਾ। ਤੇ ਰਘਬੀਰ ਆਖਣ ਡਿਆ ਮੈਨੂੰ ਪੈਸੇ ਦੇ, ਮੈਂ ਇਹਨੂੰ ਕਿੱਥੋਂ ਦਵਾਂ ਪੈਸੇ? ਜੇ ਤੁਹਾਡੇ ਕੋਲ ਹੈਗਾ ਵਾ ਕੁਛ ਤੇ ਕਰੋ ਕੁੜੀ ਦਾ ਵਿਆਹ, ਜੇ ਨਹੀਂ ਹੈਗਾ ਤੇ ਨਾ ਕਰੋ। ਨਾਲੇ ਦੂਜੀ ਗੱਲ ਇਹ ਕਿ ਨਾਲੇ ਧੀਆਂ ਕੋ ਪੈਸੇ ਮੰਗ ਕੇ ਤੁਸੀਂ ਚੰਗੇ ਲੱਗਦੇ ਜੋ? ਕਿਤੇ ਕਹਿੰਦਾ 5 ਲੱਖ ਦੇ ਦੇ, ਹੈਂ? ਮੇਰੇ ਕੋਲ ਹੈ ਨਹੀਂ ਉਹ ਪੈਸੇ। ਤੇ ਜੇ ਤਾਂ ਤੁਸੀਂ ਕਰਨਾ ਰਿਸ਼ਤਾ ਠੀਕ ਵਾ, ਜੇ ਨਹੀਂ ਕਰਨਾ ਤਾਂ ਵੀ ਠੀਕ ਵਾ। ਤੇ ਮੇਰੀ ਨਾ ਕੁੜਮਾਚਾਰੀ ਨੱਕ ਨਾ ਵਢਾਇਓ। ਆਹੋ, ਆਪਣੀ ਧੀ ਦਾ ਤੁਸੀਂ ਕਰਨਾ ਵਾ, ਮੈਨੂੰ ਕਾਹਦਾ?
ਜੀ, ਔਖੇ ਸੌਖੇ ਵੇਲੇ ਤੇ ਰਿਸ਼ਤੇਦਾਰ ਹੀ ਕੰਮ ਆਉਂਦੇ ਆ। ਨਾਲੇ ਰਿਸ਼ਤੇਦਾਰੀਆਂ ਦਾ ਫਾਇਦਾ ਕੀ ਆ ਜਦੋਂ ਕਿਸੇ ਦੇ ਕੋਈ ਕੰਮ ਹੀ ਨਾ ਆਵੇ। ਉਹ ਕੋਈ ਨਹੀਂ, ਅਸੀਂ ਤੁਹਾਡੇ ਕੋਲ ਓਦਾਂ ਪੈਸੇ ਨਹੀਂ ਮੰਗਦੇ, ਅਸੀਂ ਤੁਹਾਡੇ ਕੋਲ ਉਧਾਰੇ ਹੀ ਮੰਗਦੇ ਆ। ਜਦੋਂ ਸਾਡੇ ਕੋਲ ਹੋਣਗੇ ਨਾ ਤੇ ਅਸੀਂ ਤੁਹਾਨੂੰ ਦੇ ਦਾਂਗੇ।
ਬਲਜੀਤ, ਜਿਆਦੀ ਟੈਨਸ਼ਨ ਨਾ ਲੈ, ਮੈਂ ਕਰਦੀ ਅਮਨ ਦੇ ਡੈਡੀ ਨਾਲ ਗੱਲ, ਜੋ ਵੀ ਹੋਊਗਾ ਨਾ ਸਾਰੀ ਗੱਲਬਾਤ ਮੈਂ ਤੈਨੂੰ ਦੱਸੂਗੀ, ਚੰਗਾ? ਤੇ ਨਾਲੇ ਮੈਨੂੰ ਥੋੜਾ ਜਿਹਾ ਕੰਮ ਆ, ਮੈਨੂੰ ਕੰਮ ਕਰ ਲੈਣ ਦੇ। ਚੱਲ ਰੱਖ ਫੋਨ ਤੂੰ।
ਮੈਂ ਤੁਹਾਨੂੰ ਕਿਹਾ ਸੀ ਨਾ ਟੈਨਸ਼ਨ ਨਾ ਲਓ, ਹੁਣ ਭੈਣ ਜੀ ਨਾਲ ਗੱਲ ਕੀਤੀ ਆ ਨਾ, ਆਪੇ ਕਿਤੋਂ ਨਾ ਕਿਤੋਂ ਪੈਸੇ ਕਰਕੇ ਦੇਣਗੇ ਹੀ। ਜਦੋਂ ਉਹਨਾਂ ਨੂੰ ਲੋੜ ਸੀ ਅਸੀਂ ਵੀ ਤੇ ਦਿੱਤੇ ਸੀ। ਨਾਲੇ ਕਿਉਂ ਐਡੀ ਵੱਡੀ ਟੈਨਸ਼ਨ ਲੈਣੀ ਆ? ਰਿਸ਼ਤੇਦਾਰੀਆਂ ਨਾਲ ਗੱਲ ਕਰਾਂਗੇ। ਜੇ ਤੁਹਾਡੀ ਭਰਜਾਈ ਇਸ ਤਰ੍ਹਾਂ ਦੇ ਨਿਕਲ ਗਈ ਆ ਤੇ ਇਹਦਾ ਮਤਲਬ ਇਹ ਥੋੜੀ ਆ ਕਿ ਤੁਹਾਡੀ ਭੈਣ ਵੀ ਇਸ ਤਰ੍ਹਾਂ ਹੀ ਕਰੂਗੀ।
ਉਹ ਬਲਜੀਤ, ਤੂੰ ਜੋ ਮਰਜ਼ੀ ਕਹਿ, ਪਰ ਮੇਰਾ ਨਾ ਇਹਨਾਂ ਰਿਸ਼ਤੇਦਾਰੀਆਂ ਤੋਂ ਮਨ ਚੁੱਕਿਆ ਗਿਆ ਵਾ। ਮੈਨੂੰ ਗੱਲਾਂ ਤੋਂ ਭੈਣ ਜੀ ਤੋਂ ਲੱਗਣ ਦਿਆ ਵਾ ਉਹ ਸਾਨੂੰ ਪੈਸੇ ਦੇਣਾ ਨਹੀਂ ਚਾਹੁੰਦੀ, ਨਾ ਉਹ ਸਾਡੀ ਮਦਦ ਕਰਨਾ ਚਾਹੁੰਦੀ ਆ। ਮੈਨੂੰ ਤੇ ਇਸ ਗੱਲ ਦੀ ਟੈਨਸ਼ਨ ਵਾ ਕਿ ਵਿਆਹ ਕੁੜੀ ਦਾ ਕਰਾਂਗੇ ਕਿੱਦਾਂ। ਬਾਕੀ ਜੇ ਕਿਤੇ ਰਾਜਵਿੰਦਰ ਦੇ ਸਹੁਰਿਆਂ ਨੇ ਜਵਾਬ ਦੇ ਦਿੱਤਾ ਨਾ, ਸਾਰੇ ਪਿੰਡ ਸਾਡੀ ਬਦਨਾਮੀ ਬੜੀ ਹੋਣੀ ਆ।
ਹਾਏ ਹਾਏ, ਸ਼ੁਭ ਸ਼ੁਭ ਬੋਲੋ, ਇਹੋ ਜਿਹੀਆਂ ਗੱਲਾਂ ਕਿਉਂ ਕਰਦੇ ਆ? ਭੈਣ ਜੀ ਕਹਿੰਦੀ ਸੀ ਭਾਜੀ ਤੇਰਾ ਆਊਗਾ ਨਾ ਮੈਂ ਸਾਰੀ ਗੱਲਬਾਤ ਕਰੂੰਗੀ, ਤੇ ਜਦੋਂ ਗੱਲ ਹੋ ਗਈ ਤੇ ਪੈਸੇ ਉਹਨਾਂ ਨੇ ਆਪਣੇ ਆਪ ਹੀ ਦੇ ਦੇਣੇ ਆ ਤੇ ਸਾਰੀਆਂ ਟੈਨਸ਼ਨਾਂ ਦੂਰ ਹੋ ਜਾਣੀਆਂ, ਫਿਰ ਵਿਆਹ ਵੀ ਚੰਗਾ ਭਲਾ ਹੋ ਜਾਣਾ। ਜਦੋਂ ਸਾਡੇ ਕੋਲ ਹੋਣਗੇ ਤੇ ਅਸੀਂ ਮੋੜ ਦਾਂਗੇ।
ਮੰਮੀ, ਆਹ ਵੇਖੋ ਕਿੰਨੇ ਸੋਹਣੇ ਸੋਹਣੇ ਲਹਿੰਗੇ ਆ। ਮੈਂ ਤੇ ਜਾਂ ਆਹ ਵਾਲਾ ਲਹਿੰਗਾ ਲੈਣਾ ਵਾ ਤੇ ਚਾਹੇ ਮੈਨੂੰ ਆਹ ਬੜਾ ਸੋਹਣਾ ਲੱਗਣ ਡਿਆ ਵਾ, ਚਾਹੇ ਮੈਂ ਆਹ ਵਾਲਾ ਲੈਣਾ ਵਾ। ਸੋਹਣਾ ਵਾ ਨਾ? ਤੁਹਾਨੂੰ ਕਿਹੜਾ ਸੋਹਣਾ ਲੱਗਣ ਦਾ ਇਹਨਾਂ ਦੋਵਾਂ ਚੋਂ?
ਆ ਮੈਨੂੰ ਤੇ ਆਹ ਵਾਲਾ ਸੋਹਣਾ ਲੱਗਾ, ਨਾਭੀ ਰੰਗ ਦਾ, ਸਗੋਂ ਜ਼ਿਆਦਾ ਵੀ ਇਹਦੇ 'ਚ ਰੰਗ ਉੱਠਦਾ ਵਾ।
ਆਹੀ ਮੈਂ ਵੇਖਣ ਡਈ, ਉਹਦਾ ਮੈਨੂੰ ਵੀ ਆਹੀ ਮੇਰੇ ਮਨ ਨੂੰ ਲੱਗਣ ਡਿਆ ਵਾ। ਏਦਾਂ ਕਰਿਓ ਫਿਰ, ਮੈਂ ਏਦਾਂ ਦਾ ਹੀ ਲਹਿੰਗਾ ਲੈਣਾ ਵਾ।
ਚੱਲ ਪੁੱਤ, ਵੇਖ ਤੇ ਤੂੰ ਲਿਆ ਹੀ ਆ, ਹੁਣ ਤੇ ਇਹੋ ਜਿਹੇ ਫੋਨਾਂ ਤੇ ਵੇਖ ਵੇਖ ਕੇ ਡਿਜ਼ਾਈਨ ਤਿਆਰ ਕਰ ਦਿੰਦੇ ਆ। ਕੋਈ ਗੱਲ ਨਹੀਂ, ਤੂੰ ਜਿੱਦਾਂ ਦਾ ਤਿਆਰ ਕਰਵਾਉਣਾ ਹੋਊਗਾ ਨਾ ਤੇ ਕਰਵਾ ਲਈ। ਤੇਰੇ ਰੀਝਾਂ ਵੀ ਪੁੱਤ ਅਸੀਂ ਪੂਰੀਆਂ ਕਰਨੀਆਂ। ਗਾਂਹ ਨੂੰ ਮੁੜ ਕੇ ਫਿਰ ਜ਼ਿੰਮੇਵਾਰੀਆਂ ਪੈ ਜਾਂਦੀਆਂ ਵਾ, ਮੁੜ ਕੇ ਬੰਦਾ ਆਪਣੇ ਲੀੜੇ ਬਣਾਉਂਦਾ ਹੀ ਨਹੀਂ ਆ।
ਉਹ ਤੇ ਗੱਲ ਮੰਮੀ ਹੈਗੀ ਆ। ਮੰਮੀ, ਮੈਂ ਵੇਖਿਓ ਇਹਦੇ ਵਿੱਚ ਕਲੀਰੇ, ਚੂੜੇ, ਮੈਂ ਸਾਰਾ ਕੁਝ ਵੇਖ ਵੇਖ ਕੇ ਰੱਖਿਆ ਵਾ ਪਸੰਦ ਕਰ ਕਰਕੇ, ਤੇ ਮੈਂ ਉਦਾਂ ਦੀਆਂ ਹੀ ਚੀਜ਼ਾਂ ਸਾਰੀਆਂ ਲੈਣੀਆਂ ਵਾ, ਠੀਕ ਆ? ਤੇ ਆਪਾਂ ਜਾਵਾਂਗੇ ਕਿੱਦਣ ਸ਼ਾਪਿੰਗ ਕਰਨ ਹੁਣ?
ਲੈ ਲਈ। ਕੋਈ ਨੀ ਪੁੱਤ, ਝੋਨੇ ਝੋਨਾ ਵੱਢਿਆ ਗਿਆ ਵਾ, ਉਹ ਜਿੱਦਣ ਪੈਸੇ ਆ ਜਾਣਗੇ ਤੇ ਫਿਰ ਲੈ ਜਾਂਗੇ ਤੈਨੂੰ। ਹੁਣ ਤੇ ਪੁੱਤ ਤੁਹਾਡੇ ਬਾਰੇ ਪਰ ਆਹ ਤੇ ਕੰਮ ਵਧੀਆ ਵਾ, ਜਿੱਦਾਂ ਦੀ ਮਰਜ਼ੀ ਚੀਜ਼ ਸਿਲੈਕਟ ਕਰ ਲਓ ਹਨਾ। ਅੱਗੇ ਇਹੋ ਜਿਹਾ ਕੋਈ ਕੰਮ ਹੀ ਨਹੀਂ ਹੁੰਦਾ ਸੀ। ਅੱਗੇ ਮਾਂ ਪਿਓ ਦੇ ਨਾਲ ਜਾਣਾ, ਉਹਨਾਂ ਨੇ ਚੀਜ਼ਾਂ ਪਸੰਦ ਕਰ ਦੇਣੀਆਂ। ਹੁਣ ਤੇ ਬੜੇ ਆਪਸ਼ਨ ਆ ਗਏ ਆ।
ਮੰਮੀ, ਇੱਕ ਚੀਜ਼ ਹੋਰ ਵਿਖਾਉਣੀ ਆ, ਵੇਖਿਓ, ਇਹ ਆ ਮੈਂ ਮਹਿੰਦੀ ਲਵਾਉਣੀ ਆ, ਆਹ ਡਿਜ਼ਾਈਨ ਸਿਲੈਕਟ ਕੀਤਾ ਮੈਂ।
ਯਾਰ ਡਿਜ਼ਾਈਨ ਹੀ ਬੜਾ ਸੋਹਣਾ ਵਾ ਤੇ।
ਉਦਾਂ ਉਹਨੇ ਪੈਸੇ ਵਾਹਵਾ ਹੀ ਲੈਣੇ ਫਿਰ, ਉਹਨਾਂ ਨੇ ਸੰਘਣਾ ਬੜਾ ਵਾ।
ਤੇ ਕੋਈ ਨੀ ਪੁੱਤ, ਫਿਰ ਕੀ ਆ ਪੈਸੇ ਲੈਣੇ ਤੇ, ਇੱਕੋ ਵਾਰੀ ਵਿਆਹ ਹੁੰਦਾ ਵਾ, ਕਿਹੜਾ ਤੇ ਘੜੀ ਮੁੜੀ ਪੈਸੇ ਲਾਉਣੇ ਆ। ਰੀਝਾਂ ਕਰਾਂਗੇ ਪੂਰੀਆਂ ਸਾਰੀਆਂ, ਤੂੰ ਟੈਨਸ਼ਨ ਨਾ ਲੈ। ਤੂੰ ਜਿਹੜੀ ਜਿਹੜੀ ਚੀਜ਼ ਹੋਰ ਵੇਖਣੀ ਆ, ਜੇ ਕੋਈ ਸੂਟ ਸਾਟ ਬੁਟੀਕ ਤੋਂ ਵੀ ਤਿਆਰ ਕਰਾਉਣਾ ਵਾ ਨਾ ਤੇ ਉਹ ਵੀ ਵੇਖ ਕੇ ਤੇ ਕਰ ਲਈ ਸਿਲੈਕਟ।
ਮੰਮੀ, ਮੈਂ ਸਾਰਾ ਕੁਝ ਸਿਲੈਕਟ ਕਰ ਲਿਆ ਵਾ। ਹੁਣ ਮੈਨੂੰ ਦੱਸਿਓ ਤੁਸੀਂ ਵੀ ਕਿੱਦਣ ਆਪਾਂ ਜਾਣਾ ਵਾ, ਉਦਣ ਫਿਰ ਆਪਾਂ ਸਾਰਾ ਕੁਝ ਲੈ ਕੇ ਹੀ ਆਵਾਂਗੇ। ਸੂਟ ਵੀ ਮੈਂ ਵਧੀਆ ਵਧੀਆ ਵੇਖਿਆ ਤੇ ਉਦਾਂ ਦੇ ਹੀ ਲਿਆਉਣੇ ਆ।
ਉਦਾਂ ਦੇ ਲੈ ਲਈ। ਆ ਜਿਹੜੇ ਹੁੰਦੇ ਨਾ ਇੰਸਟਾ ਉੰਸਟਾ ਤੇ ਉਹਨਾਂ ਦੇ ਪੇਜ ਹੁੰਦੇ, ਉਹ ਇੱਥੋਂ ਸਿੱਧਾ ਫੋਨ ਵੀ ਕਰ ਲਈਦਾ ਵਾ। ਤੇ ਤੂੰ ਕਰ ਲਈ ਹਾਂ ਫੋਨ। ਤੇ ਨਾਲੇ ਮੇਰਾ ਪੁੱਤ ਆਹ ਲਹਿੰਗਾ ਜਿਹੜਾ ਵਾ ਨਾ ਪੈਲਸ ਪੂਲਸ ਚ ਪਾਈ, ਤੇ ਜਿਹੜਾ ਵਾ ਨਾ ਸੂਟ ਉਹ ਫੇਰਿਆਂ ਤੇ ਚੰਗਾ ਲੱਗਦਾ ਵਾ।
ਹਾਂ ਮੰਮੀ, ਉਹ ਤੇ ਹੈ ਹੀ ਆ, ਫੇਰਾਂ ਤੇ ਸੂਟ ਹੀ ਪਾਉਂਗੀ ਤੇ ਪੈਲਸ ਦੇ ਵਿੱਚ ਲਹਿੰਗਾ ਪਾ ਲੂੰਗੀ।
ਮੈਂ ਕਹਿੰਦੀ ਸੂਟ ਬਣਾ ਤੂੰ ਰਾਣੀ ਕਲਰ ਦਾ।
ਤੁਹਾਡੀ ਪਸੰਦ ਦਾ ਹੀ ਬਣਾ ਲਾਂਗੇ।
ਹੋਰ ਇੱਕ ਨਾਭੀ ਲਹਿੰਗਾ ਹੋ ਜਾਊਗਾ ਤੇ ਰਾਣੀ ਕਲਰ ਦਾ ਸੂਟ ਹੋ ਜੂ, ਕਿੰਨਾ ਵਧੀਆ ਲੱਗੂ ਫਿਰ।
ਸੋਹਣਾ ਹੀ ਲੱਗਣਾ ਮੰਮੀ।
ਚੱਲ ਵੇਖ ਲਾ ਤੂੰ।
ਡੈਡੀ ਆਉਣਗੇ ਨਾ ਤਾਂ ਉਹਨਾਂ ਨੂੰ ਦੱਸ ਦਿਓ ਵੀ ਆਹ ਚੀਜ਼ਾਂ ਮੈਂ ਪਸੰਦ ਕੀਤੀਆਂ ਤੇ ਮੈਂ ਆਹ ਲੈਣੀਆਂ ਵਾ।
ਕੋਈ ਨੀ ਕੋਈ ਨੀ, ਸਕਰੀਨਸ਼ਾਟ ਲੈ ਲਾ, ਕੋਈ ਗੱਲ ਨੀ, ਉੱਥੇ ਲੈ ਲਾਂਗੇ ਜਾ ਕੇ।
ਬਲਜੀਤ।
ਹਾਂਜੀ।
ਹੋਈ ਭੈਣ ਨਾਲ ਗੱਲ ਤੇਰੀ ਕਿ ਨਹੀਂ ਅਜੇ?
ਨਹੀਂ, ਆਇਆ ਨਹੀਂ ਫੋਨ ਉਹਨਾਂ ਦਾ।
ਆਇਆ ਨਹੀਂ ਹਜੇ ਤੱਕ?
ਨਹੀਂ ਆਇਆ।
ਚਲ ਮੈਂ ਕਰਕੇ ਵੇਖਣਾ ਵਾ ਫਿਰ। ਗਈ ਆ ਬੈਲ ਹੁਣ।
ਹਾਏ ਹਾਏ, ਫੋਨ ਕਿਹਦਾ ਆ ਗਿਆ ਵੇਖਾਂ। ਲੈ ਫੋਨ ਤੇ ਰਘਬੀਰ ਹੋਣਾ ਦਾ ਵਾ। ਹੈ ਮੈਂ ਵੀ ਨਹੀਂ ਫੋਨ ਚੁੱਕਣਾ, ਰਹਿਣ ਦੇ, ਵੱਜਦਾ ਤੇ ਵੱਜਣ ਦੇ। ਦੱਸ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ, ਧੀਆਂ ਕੋ ਪੈਸੇ ਮੰਗਦੇ ਆ, ਮੈਂ ਕਿੱਥੋਂ ਦਵਾਂ ਪੈਸੇ ਇਹਨਾਂ? ਮੈਂ ਤਾਂ ਗਲਤੀ ਕਰ ਲਈ ਆ ਰਾਜਵਿੰਦਰ ਦਾ ਰਿਸ਼ਤਾ ਕਰਾ ਕੇ, ਇਹਦੇ ਨਾਲ ਮੈਂ ਨਾ ਹੀ ਕਰਾਉਂਦੀ ਨਾ ਉਹ ਚੰਗਾ ਸੀ, ਹੋਰ ਕਿਸੇ ਦਾ ਕਰਾ ਦਿੰਦੀ। ਨਾਲੇ ਮੈਂ ਕਰਦੀ ਆ ਅਮਨ ਦੇ ਸਹੁਰਿਆਂ ਨਾਲ ਗੱਲ ਤੇ ਉਹਦੇ ਨਾਲ ਰਾਜਵਿੰਦਰ ਦੇ ਸਹੁਰਿਆਂ ਨਾਲ, ਕਿ ਉਹ ਵਿਚਾਰੇ ਕਿੱਥੋਂ ਹੁਣ ਕਰਨ, ਐਵੇਂ ਆਸਾਂ ਲਾ ਕੇ ਬੈਠੇ ਆ ਕਿ ਰਾਜਵਿੰਦਰ ਦਾ ਵਿਆਹ ਕਰਨਾ, ਰਾਜਵਿੰਦਰ ਦਾ ਵਿਆਹ ਕਰਨਾ ਵਾ, ਨਹੁੰ ਘਰ ਖੜਨੀ ਆ। ਤੇ ਮੈਂ ਤਾਂ ਉਹਨਾਂ ਨੂੰ ਕਹਿੰਨੀ ਆ ਕਿ ਤੁਸੀਂ ਹੋਰ ਜਿੱਥੇ ਵੇਖਣਾ ਵੇਖ ਲਓ, ਉਹ ਅਗਲਿਆਂ ਕੋਲ ਹੈ ਨਹੀਂ ਆ ਵਿਆਹ ਜੋਗੇ ਪੈਸੇ। ਆਹ ਮੈਂ ਵੀ ਜਵਾਬ ਦੇ ਦਿੰਨੀ, ਨਾਲੇ ਮੈਂ ਐਵੇਂ ਵਾਧੂ ਦੀ ਟੈਨਸ਼ਨ ਲੈ ਲੈ ਮੰਨ ਡਈ ਆ।
ਵੇਖ ਲੈ ਭੈਣ ਦੇ ਕੰਮ ਕਿ ਤੂੰ ਫੋਨ ਹੀ ਚੁੱਕ ਲੈ, ਆਪ ਤੇ ਤੂੰ ਕੀਤਾ ਨਹੀਂ, ਜੇ ਕਿਸੇ ਨੇ ਕੀਤਾ ਤੇ ਜਵਾਬ ਤੇ ਦੇ ਦੇ ਚੁੱਕ ਕੇ।
ਉਹ ਕੋਈ ਗੱਲ ਨਹੀਂ, ਕੰਮ ਧੰਦੇ ਲੱਗੀ ਹੋਣੀ ਹੈ ਕਿਤੇ, ਜਦੋਂ ਫੋਨ ਵੇਖੂਗੀ ਨਾ ਨਾਲੇ ਕਰ ਲੂਗੀ। ਨਾਲੇ ਭੈਣ ਜੀ ਆਪ ਹੀ ਤੇ ਕਹਿੰਦੀ ਸੀ ਭਾਜੀ ਤੇਰਾ ਆਊਗਾ ਤੇ ਸਲਾਹ ਕਰਕੇ ਤੇ ਫੇਰ ਦੱਸੂਗੀ। ਕੀ ਪਤਾ ਹਜੇ ਭਾਜੀ ਆਇਆ ਜਾਂ ਨਹੀਂ ਆਇਆ, ਕਈ ਗੱਲਾਂ ਹੁੰਦੀਆਂ ਵਾ। ਤੁਸੀਂ ਤਾਂ ਐਵੇਂ ਕਾਹਲੇ ਪੈ ਜਾਂਦੇ।
ਉਂਝ ਹੀ ਮੈਂ ਹਿਸਾਬ ਲਿਆ ਵਿਚੋਲਗਿਰੀਆਂ ਜ਼ਿਆਦੀਆਂ ਕਰਦੀ, ਸਾਡੀ ਗੱਲ ਦਾ ਮੈਂ ਚੇਤਾ ਭੁਲਾ ਲਿਆ ਹੋਵੇ ਇਹਨੇ।
ਉਹ ਨਹੀਂ ਚੇਤਾ ਭੁਲਾਉਂਦੀ, ਹੁਣ ਤੁਸੀਂ ਅਸਲ ਵਿੱਚ ਨਾ ਕਾਹਲੇ ਪੈ ਗਏ ਆ। ਇਸ ਤਰ੍ਹਾਂ ਦੇ ਕੰਮ ਨਾ ਕਰਿਆ ਕਰੋ। ਉਹ ਉਡੀਕ ਲਓ, ਆ ਜਾਂਦਾ ਵਾ ਹੁਣ, ਜੇ ਨਾ ਨਾ ਫੋਨ ਆਊਗਾ ਤੇ ਅਸੀਂ ਆਪ ਕਰ ਲਾਂਗੇ।
ਚੱਲ ਠੀਕ ਆ।
ਲੈ ਆ ਗਿਆ ਈ ਭੈਣ ਦਾ ਫੋਨ। ਮੈਂ ਤਾਂ ਸੱਚੀ ਐਵੇਂ ਟੈਨਸ਼ਨ ਲਈ ਜਾਂਦੇ ਆ। ਬਲਜੀਤ ਮੈਨੂੰ ਬਥੇਰਾ ਕਹਿੰਦੀ ਕਿ ਤੁਸੀਂ ਟੈਨਸ਼ਨ ਨਾ ਲਵੋ, ਭੈਣ ਜੀ ਕਿਤੇ ਕੰਮ 'ਚ ਬਿਜੀ ਹੋਣੇ ਆ। ਚੱਲ ਚੰਗਾ, ਭੈਣ ਨੇ ਫੋਨ ਲਾਤਾ, ਹੁਣ ਪੁੱਛਾਂ ਸਹੀ ਭੈਣ ਆਂਦੀ ਕੀ ਆ। ਹਾਂ ਭੈਣ, ਕੀ ਹਾਲ ਵਾ? ਅਸੀਂ ਤੈਨੂੰ ਲਾਇਆ ਸੀ ਫੋਨ, ਤੂੰ ਚੁੱਕਿਆ ਹੀ ਨਹੀਂ। ਹੋ ਗਈ ਗੱਲਬਾਤ ਰਾਜਵਿੰਦਰ ਸਹੁਰਿਆਂ ਨਾਲ? ਮੰਨ ਗਏ ਦਾਜ ਨਾ ਲੈਣ ਵੱਲੋਂ? ਨਾਲੇ ਭਾਈਆ ਕੀ ਕਹਿੰਦਾ ਪੈਸਿਆਂ ਵੱਲੋਂ? ਹੋਈ ਭਾਈ ਨਾਲ ਗੱਲਬਾਤ ਸਾਰੀ ਤੇਰੀ ਕਿ ਨਹੀਂ ਅਜੇ?
ਰਘਬੀਰ, ਸਾਹ ਲੱਲਾ ਤੂੰ, ਸਾਹ ਲੈ ਕੇ ਗੱਲ ਕਰ। ਤੇ ਮੈਂ ਨਾ ਕੀਤਾ ਸੀ ਰਾਜਵਿੰਦਰ ਦੇ ਸਹੁਰਿਆਂ ਨਾਲ ਗੱਲਬਾਤ ਫੋਨ ਤੇ, ਤੇ ਉਹ ਕਹਿੰਦੇ, ਉਹਨਾਂ ਤੇ ਦੇਤਾ ਸਾਫ਼-ਸਾਫ਼ ਜਵਾਬ। ਉਹ ਕਹਿੰਦੇ ਕਿ ਨਹੀਂ, ਆਹ ਨਹੀਂ ਕਰਨਾ ਰਾਜਵਿੰਦਰ ਦੇ ਨਾਲ ਵਿਆਹ।
ਕੀ? ਭੈਣ, ਕਿੱਦਾਂ ਦੀਆਂ ਡਈ ਗੱਲਾਂ ਕਰਨ ਤੂੰ? ਐਦਾਂ ਕਿੱਦਾਂ ਜਵਾਬ ਦੇ ਦੇਣਗੇ ਉਹ? ਸਾਲ ਤੋਂ ਉੱਪਰ ਹੋ ਗਿਆ ਕੁੜੀ ਮੰਗੀ ਨੂੰ, ਨਾਲੇ ਹੁਣ ਦੋਵਾਂ ਮਹੀਨੇ ਤੇ ਵਿਆਹ ਦੇ ਦਿੱਤਾ ਸੀ, ਹੁਣ ਕਿੱਦਾਂ ਵਿਆਹ ਨੂੰ ਜਵਾਬ ਦੇ ਦਿੰਦੇ ਆ?
ਰਘਬੀਰ, ਇਹ ਗੱਲ ਦਾ ਮੈਨੂੰ ਨਹੀਂ ਪਤਾ ਹੈਗਾ। ਜ਼ੁਬਾਨ ਵੀ ਕੋਈ ਚੀਜ਼ ਹੁੰਦੀ ਆ। ਤੂੰ ਵੀ ਤੇ ਉਨੀ ਇੱਕੀ ਡਿਆ ਕਰਨ। ਨਾਲੇ ਉਹਨਾਂ ਨੇ ਤੈਨੂੰ ਸਾਫ਼-ਸਾਫ਼ ਹੀ ਦੱਸਿਆ ਸੀ, ਗੱਡੀ ਦੇਣੀ ਪੈਣੀ ਤੇ ਛਾਪਾਂ ਪਾਉਣੀਆਂ ਪੈਣੀਆਂ ਤੇ ਬੁੜੀਆਂ ਦੇ ਕੰਨ ਢੱਕਣੇ ਪੈਣੇ ਤੇ ਰੋਟੀ ਪਾਣੀ ਬਰਾਤ ਲਈ ਵਧੀਆ ਚਾਹੀਦਾ ਵਾ। ਤੇ ਤੂੰ ਹੁਣ ਝਿੱਸੀ ਜੀ ਵੱਟਣ ਡਿਆ ਵਾ, ਤੇ ਫੇਰ ਅਗਲਿਆਂ ਤੇ ਜਵਾਬ ਹੀ ਦੇਣਾ ਵਾ, ਹੋਰ ਉਹਨਾਂ ਨੇ ਕੀ ਕਰਨਾ ਵਾ?
ਭੈਣ, ਤੈਨੂੰ ਪਤਾ ਤੂੰ ਕਹਿਣ ਕੀ ਡਈ ਆ? ਅਸੀਂ ਕਦੋਂ ਦਾਜ ਤੋਂ ਮੁੱਕਰੇ ਆ? ਅਸੀਂ ਤੈਨੂੰ ਕਦੋਂ ਕਿਹਾ ਗੱਡੀ ਨਹੀਂ ਦੇਣੀ? ਅਸੀਂ ਇੰਨਾ ਹੀ ਕਿਹਾ ਨਾ ਗੱਡੀ ਵਿਆਹ ਤੋਂ ਬਾਅਦ ਹੀ ਦੇ ਦਾਂਗੇ। ਬਾਕੀ ਰਹੀ ਬਰਾਤ ਦੀ ਸੇਵਾ ਦੀ ਗੱਲ, ਅਸੀਂ ਪੂਰੀ ਸੇਵਾ ਕਰਾਂਗੇ। ਭੈਣ, ਜੇ ਤੂੰ ਨਹੀਂ ਸਾਡੀ ਮਦਦ ਕਰਨੀ ਤਾਂ ਹੋਰ ਕਿਹਨੇ ਕਰਨੀ ਮਦਦ? ਭੈਣ ਭਰਾ ਇੱਕ ਦੂਜੇ ਦੀ ਮਦਦ ਕਰਦੇ ਆ। ਜੇ ਰਾਜਵਿੰਦਰ ਸਾਡੀ ਧੀ ਆ ਨਾ, ਤੇ ਤੇਰੀ ਵੀ ਧੀ ਲੱਗਦੀ ਆ ਉਹ।
ਰਘਬੀਰ, ਤੂੰ ਮੇਰੀ ਗੱਲ ਸੁਣ, ਮੈਂ ਤਾਂ ਉਹਨਾਂ ਦੇ ਬਥੇਰੇ ਤਰਲੇ ਮਿੰਨਤਾਂ ਕੱਢੇ ਆ ਕਿ ਚੱਲ ਕੋਈ ਗੱਲ ਨਹੀਂ ਵੀਰ, ਮੇਰੇ ਕੋਲ ਜੋ ਕੁਛ ਹੈਗਾ ਉਹ ਕੋਈ ਆ ਧੀ ਵਾਸਤੇ, ਤੇ ਕੋਈ ਗੱਲ ਨਹੀਂ, ਪਰ ਉਹ ਨਹੀਂ ਮੰਨੇ ਹੈਗੇ। ਉਹ ਕਹਿੰਦੇ ਤੁਹਾਨੂੰ ਪਹਿਲਾਂ ਹੀ ਦੱਸਿਆ ਸੀ ਕਿ ਦਾਜ ਨਾਲ ਹੀ ਚਾਹੀਦਾ ਵਿਆਹ ਦੇ, ਤੇ ਫੇਰ ਆਹ ਵਿਆਹ ਕਰਨਾ ਵਾ। ਤੇ ਫੇਰ ਹੁਣ ਕੀ ਕਰ ਸਕਦਾ? ਕੋਈ ਗੱਲ ਨਹੀਂ, ਮੈਂ ਰਾਜਵਿੰਦਰ ਰਹਿ ਨਹੀਂ ਚੱਲੀ ਹੈਗੀ, ਮੈਂ ਹੋਰ ਥਾਂ ਤੇ ਵਧੀਆ ਰਿਸ਼ਤਾ ਕਰਾ ਦੂੰਗੀ ਕੋਈ, ਨਾਲੇ ਕਰਾਂਗੇ ਵੀ ਆਪਣੀ ਬਰਾਬਰੀ ਦਾ, ਨਾ ਜ਼ਿਆਦੇ ਵੱਡੇ ਲੱਭਾਂਗੇ, ਜਿਹੜੇ ਭੁੱਖੇ ਨੰਗੇ ਹੋਣਗੇ ਨਾ, ਉਹ ਨਾ ਲੱਭਾਂਗੇ। ਇਹ ਤੇ ਜ਼ਿਆਦਾ ਹੀ ਭੁੱਖ ਖਲਾਣ ਡੈ ਪਏ। ਤੇ ਨਾਲੇ ਪੁੱਤ ਮੇਰੀ ਵੀ ਗਾੜੀ ਕੁੜਮਾਂ ਤੇ ਆੜੀ ਗੱਲ ਵਾ, ਫੇਰ ਮੈਂ ਵੀ ਗੱਲ ਥੱਲੇ ਆ ਜੰਨੀ ਆ।
ਭੈਣ, ਏਦਾਂ ਤੂੰ ਨਾ ਕਰ ਹੁਣ। ਚੱਲ ਤੂੰ ਹੀ ਮੇਰੀ ਮਦਦ ਕਰ ਦੇ, ਚੱਲ ਗੱਡੀ ਦੇ ਦਿੰਨੇ ਆ ਉਹਨਾਂ ਨੂੰ। ਨਾ ਕਰ ਏਦਾਂ ਤੂੰ, ਮੈਂ ਅੰਦਰੋਂ ਅੰਦਰ ਟੁੱਟ ਜਾਣਾ ਜੇ ਮੇਰੀ ਕੁੜੀ ਦਾ ਰਿਸ਼ਤਾ ਟੁੱਟ ਗਿਆ ਤੇ। ਤੂੰ ਮੇਰੀ ਹਾਲਾਤ ਸਮਝਣ ਦੀ ਕੋਸ਼ਿਸ਼ ਕਰ ਭੈਣ, ਮੈਂ ਤੇਰੇ ਅੱਗੇ ਹੱਥ ਜੋੜਦਾ ਵਾਂ।
ਰਘਬੀਰ, ਮੈਂ ਤੇਰੀ ਮਦਦ ਕਰ ਸਕਦੀ ਸੀ। ਮੈਂ ਹੁਣ ਅਮਨ ਦੇ ਵਿਆਹ ਤੇ ਤੈਨੂੰ ਪਤਾ ਤਾਂ ਹੈਗਾ ਵਾ ਕਿੰਨਾ ਕਰਜ਼ਾ ਚੁੱਕਿਆ, ਅਜੇ ਤੇ ਮੇਰਾ ਉਹ ਹੀ ਨਹੀਂ ਲੱਥਾ ਹੈਗਾ। ਤੇ ਹੁਣ ਦੱਸ ਮੈਂ ਕੀ ਕਰਾਂ? ਨਾ ਹੁਣ ਮੈਂ ਤੇਰੇ ਹਾਂ ਕਰ ਸਕਦੀ ਤੇਰੇ ਗਾੜੀ ਤੇ ਨਾ ਮੈਂ ਉਹਨਾਂ ਨੂੰ ਕਹਿ ਸਕਦੀ ਆ। ਚੱਲ ਕੋਈ ਗੱਲ ਨਹੀਂ, ਛੱਡ ਖਹਿੜਾ ਹੁਣ ਇਹਨਾਂ ਗੱਲਾਂ ਦਾ।
ਹੈਲੋ।
ਲੈ ਭੈਣ ਨੇ ਫੋਨ ਕੱਟਤਾ ਹੀ ਹੁਣ। ਹੁਣ ਰੱਬਾ ਮੈਂ ਕੀ ਕਰਾਂ, ਮੈਨੂੰ ਤਾਂ ਹੁਣ ਸਮਝ ਵੀ ਨਹੀਂ ਆਉਂਦੀ। ਇਹ ਸਾਰੀਆਂ ਮੇਰੀਆਂ ਗਲਤੀਆਂ ਕਰਕੇ ਹੀ ਹੋਇਆ ਵਾ। ਬਲਜੀਤ ਬਥੇਰਾ ਮੈਨੂੰ ਰੋਕਦੀ ਕਿ ਪੈਸੇ ਨਾ ਵੰਡ, ਓਏ ਨਾ ਵੰਡ ਬੰਦਿਆ, ਮੇਰੇ ਆਖੇ ਲੱਗ ਜਾ, ਪਰ ਮੈਂ ਉਹਦੀ ਇੱਕ ਨਹੀਂ ਸੁਣੀ। ਹੁਣ ਮੈਂ ਕਿਹੜੇ ਮੂੰਹ ਨਾਲ ਉਹਨਾਂ ਨੂੰ ਜਾ ਕੇ ਕਹਾਂ ਕਿ ਕੁੜੀ ਦਾ ਰਿਸ਼ਤਾ ਟੁੱਟ ਗਿਆ ਵਾ? ਮੈਨੂੰ ਤਾਂ ਧਰਤੀ ਵੇਲ ਨਹੀਂ ਦੇਣ ਦੀ, ਮੈਨੂੰ ਤਾਂ ਲੋਕਾਂ ਟਿੱਚਰਾਂ ਕਰ ਕਰ ਮਾਰ ਦੇਣਾ। ਲੋਕਾਂ ਕਹਿਣਾ ਵੇਖੋ ਇਹ ਬੰਦਾ ਸਾਰੀ ਉਮਰ ਕਮਾਈ ਕਰਦਾ ਰਿਹਾ ਤੇ ਇਹਦੇ ਕੋਲ ਆਪਣੀ ਧੀ ਜੋਗੇ ਪੈਸੇ ਨਹੀਂ ਜੁੜੇ ਵਿਆਹ ਜੋਗੇ। ਕੀ ਕਰਾਂ ਹੁਣ ਮੈਂ, ਮੈਨੂੰ ਕੋਈ ਸਮਝ ਨਹੀਂ ਆਉਂਦੀ। ਮੈਂ ਤਾਂ ਹੁਣ ਬਲਜੀਤ ਨਾਲ ਨਜ਼ਰਾਂ ਵੀ ਨਹੀਂ ਮਿਲਾ ਸਕਦਾ। ਮੈਂ ਮਰ ਹੀ ਜਾਣਾ ਹੁਣ। ਮੈਨੂੰ ਹੁਣ ਇਹੋ ਰਾਹ ਲੱਭਣ ਦਿਆ ਵਾ ਇੱਕ, ਮੈਂ ਮਰ ਹੀ ਜਾਣਾ ਵਾ ਹੁਣ।
ਰਾਜਵਿੰਦਰ ਪੁੱਤ, ਤੇਰਾ ਪਿਓ ਇੱਥੇ ਤੁਰਿਆ ਫਿਰਨ ਡਿਆ, ਪਤਾ ਨਹੀਂ ਕਿੱਥੇ ਚਲ ਗਿਆ ਵਾ, ਦਿਖਣ ਹੀ ਨਹੀਂ ਡਿਆ, ਨਾ ਦੱਸ ਕੇ ਹੀ ਗਏ ਆ, ਕਿੰਨਾ ਚਿਰ ਬਾਹਰ ਬੈਠੇ ਸੀ।
ਮੰਮੀ ਜਾਣਾ ਕਿੱਥੇ, ਇੱਥੇ ਬਾਹਰ ਹੀ ਹੋਣੇ ਆ, ਹੋਰ ਕਿੱਥੇ ਡੈਡੀ ਨੇ ਜਾਣਾ ਵਾ? ਤੁਸੀਂ ਤੇ ਐਵੇਂ ਫਿਕਰ ਕਰਨ ਲੱਗ ਜਾਂਦੇ ਆ।
ਨਾ। ਪੁੱਤ ਫਿਕਰ ਹੁੰਦਾ ਹੀ ਆ, ਪਰੇਸ਼ਾਨ ਵੀ ਬੜੇ ਹੀ, ਨਾਲ ਮੇਰਾ ਮਨ ਬਹੁਤ ਘਬਰਾਉਣ ਡਿਆ ਵਾ, ਏਦਾਂ ਲੱਗਣ ਡਿਆ ਜਿੱਦਾਂ ਕੁਛ ਮਾੜਾ ਹੋਣਾ ਹੁੰਦਾ ਵਾ।
ਉਹ ਮੰਮੀ ਇੱਥੇ ਬੈਠੋ ਸ਼ਾਂਤੀ ਦੇ ਨਾਲ, ਅੱਛਾ ਕੁਛ ਨਹੀਂ ਹੁੰਦਾ, ਐਵੇਂ ਨਾ ਜਿਹੜੀਆਂ ਮਾੜੀਆਂ ਮੂੜੀਆਂ ਗੱਲਾਂ ਸੋਚਦੇ ਰਿਹਾ ਕਰੋ ਮਨ 'ਚ, ਕੀ ਮਾੜਾ ਹੋਣਾ ਵਾ?
ਪਤਾ ਨਹੀਂ ਹੁੰਦਾ ਪੁੱਤ, ਜਿੰਨਾ ਤੇਰਾ ਪਿਓ ਪਰੇਸ਼ਾਨ ਵਾ ਨਾ, ਬੰਦੇ ਦਾ ਦਿਮਾਗ ਕਿਸੇ ਪਾਸੇ ਫਿਰ ਜਾਂਦਾ ਹੁੰਦਾ, ਧਿਆਨ ਰੱਖਣਾ ਪੈਂਦਾ ਵਾ। ਤੇ ਹੁਣ ਨਾਲੇ ਦੱਸ ਕੇ ਵੀ ਨੀ ਗਏ, ਅੱਗੇ ਦੱਸ ਕੇ ਜਾਂਦੇ ਹੁੰਦੇ ਜਿੱਥੇ ਵੀ ਜਾਣਾ, ਦੁਕਾਨ ਤੇ ਵੀ ਜਾਣਾ ਤੇ ਤਾਂ ਵੀ ਦੱਸ ਕੇ ਜਾਣਾ।
ਉਹ ਮੰਮੀ ਕੀ ਪਤਾ ਕਿਹਦਾ ਫੋਨ ਆ ਗਿਆ ਹੋਵੇ ਤੇ ਡੈਡੀ ਚਲ ਗਏ ਹੁਣ ਬਾਹਰੋਂ ਬਾਹਰੀ, ਨਾ ਦੱਸਿਆ ਹੋਵੇ। ਨਾਲੇ ਮੇਰੇ ਡੈਡੀ ਇੰਨੇ ਵੀ ਕਮਜ਼ੋਰ ਦਿਲ ਦੇ ਨਹੀਂ ਹੈਗੇ ਕਿ ਕੁਛ ਕਰ ਲੈਣਗੇ।
ਤੂੰ ਮੰਨ ਚਾਹੇ ਨਾ ਮੰਨ, ਮੇਰਾ ਦਿਲ ਨਿਕਲ ਨਿਕਲ ਪੈਣ ਡਿਆ ਈ ਓ।
ਉਹ ਮੰਮੀ ਕਿਉਂ ਫਿਕਰ ਕਰਨੇ, ਕੁਛ ਨਹੀਂ ਹੁੰਦਾ, ਐਵੇਂ ਨਾ ਟੈਨਸ਼ਨ ਲਓ। ਤੁਸੀਂ ਟੈਨਸ਼ਨ ਲੈ ਲੈ ਕੇ ਬਿਮਾਰ ਹੋ ਜਾਓਗੇ ਤੇ ਡੈਡੀ ਭਾਵੇਂ ਉਹਨਾਂ ਚਿਰ ਨੂੰ ਇੱਥੋਂ ਦੀ ਆ ਵੀ ਜਾਣ।
ਮਹਾਰਾਜ ਏਦਾਂ ਹੀ ਹੋਵੇ ਜਿੱਦਾਂ ਤੂੰ ਕਹਿਣ ਡਈ ਨਾ, ਛੇਤੀ ਨਾ ਆ ਜਾਣ। ਅੱਗੇ ਤੇ ਕਦੀ ਏਦਾਂ ਹੋਇਆ ਨਹੀਂ ਮੇਰੇ ਮਨ ਨੂੰ, ਅੱਗੇ ਵੀ ਤੇ ਬਾਹਰ ਅੰਦਰ ਜਾਂਦਾ ਹੀ ਆ, ਪਤਾ ਨਹੀਂ ਮਨ ਘਉ ਮਊ ਜਿਹਾ ਕਰੀ ਜਾਂਦਾ ਵਾ।
ਮੰਮੀ ਓਦਾਂ ਹੀ ਤੁਸੀਂ ਵੱਧ ਘੱਟ ਜਿਹਾ ਸੋਚਦੇ ਰਹਿੰਦੇ ਆ ਤੇ ਤੁਹਾਡੇ ਦਿਲ 'ਚ ਉਹੀ ਖਿਆਲ ਘੁੰਮਦੇ ਰਹਿੰਦੇ ਆ। ਮੰਮੀ ਐਵੇਂ ਫਿਕਰ ਨਾ ਕਰੋ, ਅੱਛਾ ਕੁਛ ਨਹੀਂ ਹੁੰਦਾ।
ਪੁੱਤ ਮੈਂ ਆਪ ਹੀ ਨਾ ਜਾ ਕੇ ਵੇਖਾਂ ਤੇਰੇ ਪਿਓ ਨੂੰ, ਪਤਾ ਨਹੀਂ ਕਿੱਥੇ ਗਏ ਹੋਣੇ ਆ।
ਲੈ ਮੰਮੀ ਆ ਹੀ ਗਿਆ ਡੈਡੀ ਦਾ ਫੋਨ, ਐਵੇਂ ਜ਼ਿਆਦਾ ਫਿਕਰ ਕਰਨੇ ਆ, ਲਓ ਕਰੋ ਗੱਲ ਤੇ ਪੁੱਛ ਲਓ ਕਿੱਥੇ ਆ।
ਹੈਲੋ।
ਹੈਲੋ।
ਹਾਂਜੀ, ਤੁਸੀਂ ਕਿੱਥੇ ਗਏ ਆ? ਤੁਹਾਨੂੰ ਫਿਕਰ ਹੋਣ ਡਿਆ, ਤੁਸੀਂ ਦੱਸ ਕੇ ਵੀ ਨਹੀਂ ਗਏ। ਅੱਗੇ ਤੇ ਲਾਗੇ ਬੰਨੇ ਵੀ ਜਾਣਾ ਹੋਵੇ ਤੇ ਦੱਸ ਕੇ ਜਾਂਦੇ ਆ।
ਬਲਜੀਤ ਮੈਨੂੰ ਮਾਫ ਕਰ ਦੀ, ਮੈਂ ਨਾ ਤੇਰਾ ਤੇ ਤੇਰੀ ਧੀ ਦਾ ਬੜਾ ਤਗੜਾ ਗੁਨੇਗਾਰ ਹਾਂ।
ਏਦਾਂ ਦੀਆਂ ਗੱਲਾਂ ਕਿਉਂ ਕਰਦੇ ਜੇ?
ਕੀ ਕਰਾਂ ਬਲਜੀਤ ਹੋਰ, ਮੈਨੂੰ ਬੜਾ ਮਾਣ ਹੀ ਆਪਣੇ ਭੈਣਾਂ ਭਰਾਵਾਂ ਤੇ, ਪਰ ਅੱਜ ਭੈਣ ਨੇ ਵੀ ਮੈਨੂੰ ਪੈਸਿਆਂ ਤੋਂ ਜਵਾਬ ਦੇ ਦਿੱਤਾ ਤੇ ਉਹਨਾਂ ਨੇ ਰਾਜਵਿੰਦਰ ਦਾ ਰਿਸ਼ਤਾ ਤੋੜਤਾ ਕਿ ਅਸੀਂ ਵਿਆਹ ਨਹੀਂ ਕਰਨਾ।
ਤੇ
ਮੈਂ ਆ ਬੋਝ ਲੈ ਕੇ ਨਹੀਂ ਜੀ ਸਕਦਾ, ਪਰ ਤੂੰ ਮੈਨੂੰ ਨਾ ਬੜਾ ਸਮਝਾਇਆ, ਪਰ ਮੈਂ ਤੇਰੇ ਕਹਿਣੇ 'ਚ ਨਹੀਂ ਆਇਆ। ਹੁਣ ਤੂੰ ਇਦਾਂ ਕਰੀ, ਆਪਣਾ ਤੇ ਮੇਰੀ ਧੀ ਦਾ ਖਿਆਲ ਰੱਖੀ। ਮੈਂ ਹੁਣ ਇਸ ਦੁਨੀਆ ਨੂੰ ਅਲਵਿਦਾ ਕਹਿ ਚੱਲਿਆ ਵਾਂ।
ਉਹ ਮੇਰੀ ਗੱਲ ਤੇ ਸੁਣੋ, ਏਦਾਂ ਦੀਆਂ ਗੱਲਾਂ ਕਿਉਂ ਕਰਦੇ ਆ? ਨਾਲੇ ਉਹਨਾਂ ਨੇ ਕਿਹੜਾ ਤੁਹਾਨੂੰ ਨਵਾਂ ਜਵਾਬ ਦਿੱਤਾ? ਅੱਗੇ ਵੀ ਤੇ ਜਵਾਬ ਦਿੱਤਾ ਸੀ ਤੁਹਾਡੀ ਭੈਣ ਨੇ ਵੀ ਨਹੀਂ ਪੈਸੇ ਦੇਣੇ। ਏਦਾਂ ਦੀਆਂ ਗੱਲਾਂ ਨਾ ਕਰੋ, ਉਹ ਮਰਨਾ ਕੋਈ ਹੱਲ ਨਹੀਂ ਹੁੰਦਾ। ਮੇਰੀ ਗੱਲ ਤੋਂ ਚੁੱਪ ਕਰਕੇ ਘਰ ਆ ਜਾਓ, ਆਪਾਂ ਬਹਿ ਕੇ ਗੱਲ ਕਰ ਲੈਨੇ ਆ। Hello, hello.
Mummy, ਹੋਇਆ ਕੀ ਆ?
ਪਿਓ ਤੇਰਾ ਪਤਾ ਨਹੀਂ ਕਿੱਥੇ ਆ, ਕਹਿੰਦਾ ਵੀ ਮੈਂ ਨਹੀਂ ਹੁਣ ਰਹਿਣਾ ਇਹ ਦੁਨੀਆ ਤੇ।
ਹਾਏ ਮੰਮੀ, ਆਹ ਕਿੱਦਾਂ ਦੀ ਗੱਲ ਕਰਦੇ ਆ?